ਜੈਕਾਰਾ ਗਜਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਗਾਤਾਰ ਜਿਹੜੇ ਵੀਰ ਨੇ ਦੇਖ ਸਕਦੇ ਹੋ ਵੀ ਵਾਪਸ ਸਿੱਖੀ ਵੱਲ ਤੇ ਧਰਮ ਦੇ ਵੱਲ ਮਤਲਬ ਕਿ ਪਰਤਦੇ ਹੋਏ ਨਜ਼ਰ ਆ ਰਹੇ ਨੇ ਤੇ ਬਹੁਤ ਵੱਡਾ ਸੁਨੇਹਾ ਅੱਜ ਇੱਕ ਇਸ ਦਸਤਾਰਾਂ ਦੇ ਲੰਗਰ ਦੇ ਵਿੱਚ ਬਹੁਤ ਵੱਡਾ ਸੁਨੇਹਾ ਜਾ ਰਿਹਾ ਇਹਨਾਂ ਨੌਜਵਾਨਾਂ ਦੇ ਨਾਲ, ਕਿਉਂਕਿ ਦੇਖ ਸਕਦੇ ਹੋ ਵੀ ਬਾਬਾ ਜੀ ਦਸਤਾਰ ਦੇ ਰਹੇ ਨੇ ਇਹਨਾਂ ਨੂੰ, ਮਤਲਬ ਕਿ ਵਧੀਆ ਸੁਨੇਹਾ ਇਹਨਾਂ ਨੌਜਵਾਨਾਂ ਦਾ, ਜਿਸ ਤੇ ਇਹਨਾਂ ਨੇ ਦਸਤਾਰਾਂ ਦਾ ਲੰਗਰ ਲਾਇਆ ਹੋਇਆ ਤੇ ਹਰੇਕ ਸਾਲ ਕਹਿੰਦੇ ਵੀ ਪਿਛਲੇ 10-15 ਸਾਲਾਂ ਤੋਂ ਜਿਹੜਾ ਇਹ ਦਸਤਾਰਾਂ ਦਾ ਲੰਗਰ ਹੈ ਇਸੇ ਧਰਤੀ ਤੇ ਲਗਾਇਆ ਜਾਂਦਾ।
ਤਾਂ ਫਿਰ ਇਹਨਾਂ ਨੂੰ ਹੁਣ ਇੱਕ ਪੱਗ ਦਿੱਤੀ ਜਾ ਰਹੀ ਹੈ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਿੰਘ ਨੇ ਸਾਡੇ ਕੋਲ ਹੁਣ ਪ੍ਰਣ ਕੀਤਾ ਜੀ, ਮੈਂ ਅੱਗੇ ਨੂੰ ਕੇਸ ਦਾੜੀ ਨਹੀਂ ਕਟਾਵਾਂਗਾ ਜੀ, ਤੇ ਇਹਨੇ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਦੀ ਹੱਥ ਕਰਕੇ ਕਿਹਾ ਵੀ ਮੈਂ ਅੱਗੇ ਨੂੰ ਕੇਸ ਦਾੜੀ ਨਹੀਂ ਕਟਾਊਂਗਾ ਤੇ ਮੈਂ ਅੱਗੇ ਨੂੰ ਇਹ ਦਸਤਾਰ ਸਜਾ ਕੇ ਸਾਡੇ ਕੋਲ ਦੁਬਾਰੇ ਅਗਲੇ ਸਾਲ ਆਊਗਾ ਜੀ।
ਵੀਰ ਜੀ ਕਿੱਥੋਂ ਆਏ ਹੋ?
ਬਠਿੰਡਾ ਤੋਂ ਜੀ।
ਬਠਿੰਡੇ ਤੋਂ। ਜਿੱਦਾਂ ਬਾਬਾ ਜੀ ਕਹਿ ਰਹੇ ਨੇ ਵੀ ਅੱਗੇ ਤੋਂ ਦਾੜੀ ਕੇਸ ਨਹੀਂ ਕਟਾਉਂਗੇ?
ਨਹੀਂ ਕਟਾਉਂਦੇ ਜੀ, ਅੱਜ ਤੋਂ ਬਾਅਦ ਨਹੀਂ ਕਟਾਉਂਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਪ੍ਰਣ ਕਰਕੇ ਜਾ ਰਹੇ ਹੋ?
ਹਾਂਜੀ, ਪ੍ਰਣ ਕਰਕੇ ਜਾ ਰਹੇ ਹਾਂ। ਹੁਣ 2 ਮਹੀਨੇ ਹੋ ਗਏ ਜੀ ਦਾੜੀ ਨੂੰ ਆਪਾਂ ਕੈਂਚੀ ਨਹੀਂ ਲਵਾਈ, ਕੇਸ ਵੀ ਆਪਣੇ ਰੱਖੇ ਹੋਏ ਆ ਜੀ।
ਇਹਨਾਂ ਨੇ ਨਾ ਲੱਗੋ ਲੱਗ ਡਿਜ਼ਾਈਨ ਨੇ ਤੇ ਇਹਨਾਂ ਨੂੰ ਦੇਖ ਦੇਖ ਕੇ ਅਗਲਾ ਇਹਨਾਂ ਕੋਲੇ ਆਉਂਦਾ ਵੀ ਅਸੀਂ ਇਹ ਜੀ ਦਸਤਾਰ ਸਜਾਉਣੀ ਹੈ, ਕਿਉਂਕਿ ਜਿਹੜਾ ਮੇਨ ਕੰਮ ਆ ਸਾਡਾ ਕੋਈ ਰੋਲ ਨਹੀਂ, ਇਹ ਤਾਂ ਇਹਨਾਂ ਦਾ ਕੋਚਾਂ ਦੇ ਸਿਰ ਤੇ ਹੀ ਆ। ਇਹਨਾਂ ਨੂੰ ਦੇਖ ਦੇਖ ਕੇ ਅਗਲਾ ਮਤਲਬ ਖੜ ਜਾਂਦੇ ਨੇ ਵੀ ਅਸੀਂ ਇਹ ਤੋਂ ਦਸਤਾਰ ਸਜਾਉਣੀ ਹੈ, ਇਹ ਤੋਂ ਸਜਾਉਣੀ ਹੈ।
ਮਨ ਦੇ ਵਿੱਚ ਮਤਲਬ ਕਿ ਕਿੱਦਾਂ ਮੋਟਿਵ ਕੀਤਾ ਜਾਂਦਾ ਹੈ, ਮੋਟੀਵੇਟ ਕਿੱਦਾਂ ਕਿਸ ਤਰ੍ਹਾਂ?
ਇਹਨਾਂ ਨੂੰ ਮੋਟਿਵ ਇਸ ਹਿਸਾਬ ਨਾਲ ਕੀਤਾ ਜਾਂਦਾ ਕਿ ਇਹ ਅੱਗੇ ਦੀ ਰੈਗੂਲਰ ਰਹੇ, ਹਨਾ। ਆਪਾਂ ਇਹਨਾਂ ਨੂੰ ਦੱਸਦੇ ਹਾਂ ਆਪਣੇ ਪਿਛੋਕੜ ਬਾਰੇ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਗੁਰੂਆਂ ਪੀਰਾਂ ਨੇ ਕੀ ਕੀ ਕੀਤਾ ਸਾਡੇ ਲਈ, ਤੇ ਆਪਾਂ ਨੂੰ ਜਿਹੜੀ ਪੱਗਾਂ ਮਿਲਿਆ ਕੁਰਬਾਨੀ ਦੇ ਕੇ ਮਿਲਿਆ ਹੋਈਆਂ, ਤਾਂ ਕਰਕੇ ਫਿਰ ਇਹਨਾਂ ਨੂੰ ਦੱਸਦੇ ਹਾਂ
ਦੇਖੋ ਛੋਟਾ ਜਿਹਾ ਬੱਚਾ ਜਾਣੀ ਦੀ ਲਾਭ ਛੋਟੇ ਤੋਂ ਲੈ ਕੇ ਵੱਡੇ ਤੱਕ ਇੱਕ ਮਤਲਬ ਖਿੱਚ ਦਾ ਕੇਂਦਰ ਲਾ ਲਓ, ਇੱਕ ਉਹ ਹੁੰਦਾ ਵੀ ਅਸੀਂ ਇੱਥੇ ਲੰਗਰ 'ਚ ਜਾਈਏ, ਅਸੀਂ ਦਸਤਾਰ ਸਜਾਈਏ। ਹੁਣ ਉਹ ਦੇਖੋ ਹਿੰਦੂ ਜੈਂਟਲਮੈਨ ਨੇ ਮੈਨੂੰ ਲੱਗਦਾ ਵੀ ਉਹਨਾਂ ਨੇ ਵੀ ਦਸਤਾਰ ਸਜਾਈ ਹੈ।
ਇਹ ਮਾਂ-ਬਾਪ ਬੱਚਿਆਂ ਨੂੰ ਲੱਗਦਾ ਆਪ ਲੈ ਕੇ ਆਉਂਦੇ ਹੋਣਗੇ?
ਹਾਂਜੀ, ਆਪਣੇ ਆਪ ਪ੍ਰੇਰਿਤ ਹੋ ਕੇ ਇੱਕ ਦੂਜੇ ਨੂੰ ਦੇਖ ਕੇ ਲੈ ਕੇ ਆਉਂਦੇ ਆ ਤੇ ਆਪਣਾ ਇਹ ਦਸਤਾਰਾਂ ਸਜਾ ਕੇ ਜਾਂਦੇ ਆ ਜੀ।
ਇਹ ਜਿਹੜਾ ਸਾਡਾ ਦਸਤਾਰਾਂ ਦਾ ਲੰਗਰ ਆ ਤਕਰੀਬਨ ਪਿਛਲੇ 10-11 ਸਾਲਾਂ ਤੋਂ ਲਾਇਆ ਜਾ ਰਿਹਾ ਹੈ ਇੱਥੇ, ਕਿਉਂਕਿ ਸੋਸ਼ਲ ਮੀਡੀਆ ਤੇ ਪਤਾ ਲੱਗਦਾ ਵੀ ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਇਕੱਲੇ ਆਪਾਂ ਨੂੰ ਲੰਗਰ ਦੀ ਜ਼ਰੂਰਤ ਨਹੀਂ ਰਹੀ, ਹੋਰ ਵੀ ਬਹੁਤ ਸਾਰੇ ਇੱਥੇ ਜਿੱਦਾਂ ਤੁਸੀਂ ਦੇਖਿਆ ਦਵਾਈਆਂ ਦੇ ਲੰਗਰ, ਐਨਕਾਂ ਦੇ ਲੰਗਰ ਜਾਂ ਹੋਰ ਕਦੇ ਇਸ ਤਰ੍ਹਾਂ ਦੀ ਸੋਚ ਕੇ ਦਸਤਾਰਾਂ ਦਾ ਲੰਗਰ ਅੱਜ ਤੋਂ 10 ਸਾਲ ਪਹਿਲਾਂ ਲਾਉਣ ਲੱਗੇ ਸੀ। ਜਾਂ ਹੁਣੇ ਇੱਕ ਪਠਾਨਕੋਟ ਤੋਂ ਪਰਿਵਾਰ ਆਇਆ ਜੀ, ਉਹ ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਅੱਜ ਤੋਂ ਬਾਅਦ ਪੱਗ ਨਹੀਂ ਲਾਵਾਂਗੇ। ਪੱਗ ਉਹ ਇੱਥੋਂ ਬੰਨ੍ਹ ਕੇ ਗਏ ਨੇ, ਉਹ ਆਪਣੇ ਬੱਚੇ ਦੇ ਵੀ ਬਣਵਾਈ ਆ, ਉਹਨਾਂ ਦੇ ਸਹੁਰਾ ਸਾਹਿਬ ਵੀ ਨਾਲ ਸੀਗੇ ਜੀ, ਔਰ ਉਹ ਹਿੰਦੀ ਬੋਲਦੇ ਨੇ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਇਦਾਂ ਦਾ ਮਤਲਬ ਸਾਡੀ ਇੱਕ ਪੱਗ ਦੀ ਸ਼ਾਨ ਆ ਜਿਹੜੀ ਉਹ ਦੁਨੀਆ ਦੇ ਵਿੱਚ ਬਰਕਰਾਰ ਰਹਿੰਦੀ ਆ ਤੇ ਅੱਗੇ ਵੱਧਦੀ ਆ, ਸਾਨੂੰ ਬੜਾ ਮਾਣ ਆ ਇਸ ਚੀਜ਼ ਦਾ।
ਵੀ ਖੜੇ ਨੇ ਮੁੰਡੇ ਖੜੇ ਨੇ, ਉਹਨਾਂ ਨੂੰ ਅਸੀਂ ਪ੍ਰੋਪਰ ਜਿਹੜਾ ਪ੍ਰਣ ਕਰਦਾ ਵੀ ਅਸੀਂ ਅੱਜ ਤੋਂ ਬਾਅਦ ਦਾੜੀ ਕੇਸ ਨਹੀਂ ਕਟਾਉਂਦੇ, ਉਹਨਾਂ ਨੂੰ ਦਸਤਾਰਾਂ ਉਧਰੋਂ ਮੁੰਡੇ ਖੜੇ ਨੇ, ਉਹ ਨਾਮ ਵਗੈਰਾ ਲੈ ਕੇ ਪ੍ਰੋਪਰ ਫਿਰ ਉਹ ਆਪਣੇ ਦਸਤਾਰਾਂ ਭੇਟ ਕਰਦੇ ਆ।
26, 27 ਔਰ 28 ਨੂੰ ਲਾਇਆ ਜਾਂਦਾ
ਪੱਕੇ ਜੇ ਰਹਿੰਦੀ ਦੁਨੀਆ ਤੱਕ 26 ਅਤੇ 27, 28 3 ਦਿਨ 11, 12, 13 ਪੋਹ ਨੂੰ ਇਹ ਦਸਤਾਰਾਂ ਦਾ ਲੰਗਰ ਲੱਗਿਆ ਹੀ ਰਹੇਗਾ ਜੀ।
ਆਪਾਂ ਅੱਜ ਪਹਿਲਾ ਦਿਨ ਹੈ, ਅੱਜ ਦੂਜਾ ਦਿਨ ਹੈ।
ਅੱਜ ਦੂਜਾ ਦਿਨ ਹੈ ਜੀ।
ਤੇ ਜਿਹੜੀ ਕਿੰਨੇ ਕੁ ਮਤਲਬ ਕਿ ਸਾਡੇ ਗੁਰਸਿੱਖ ਨੌਜਵਾਨ ਵੀਰ ਨੇ ਸ਼ਹੀਦਾਂ ਦੀ ਧਰਤੀ ਦੇ ਜਿਹੜੇ ਨੌਜਵਾਨਾਂ ਦੇ ਬੱਚੇ ਹੋਣ, ਬੱਚੀਆਂ ਹੋਣ, ਉਹਨਾਂ ਦੇ ਦਸਤਾਰਾਂ ਜਿਹੜੇ ਬੰਨ੍ਹਦੇ ਨਜ਼ਰ ਆ ਰਹੇ ਨੇ। ਤੇ
ਲੰਗਰਾਂ ਚੋਂ ਲੰਗਰ ਇੱਕ ਦਸਤਾਰਾਂ ਦਾ ਲੰਗਰ ਹੈ ਅਜਿਹਾ ਜਿਹੜਾ ਕਿ ਸਿੱਖੀ ਨੂੰ ਪ੍ਰਫੁੱਲਤ ਕਰਦਾ ਤੇ ਸ਼ਹੀਦਾਂ ਦੀ ਪਾਵਨ ਧਰਤੀ ਤੋਂ ਵੱਡੀ ਕੋਈ ਧਰਤੀ ਨਹੀਂ ਹੈਗੀ। ਨਾ ਹੀ ਇੱਥੇ ਜਿਹੜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ, ਨਾ ਹੀ ਉਦੋਂ ਵੱਡੇ ਕੋਈ ਸ਼ਹੀਦ ਨੇ। ਇਸ ਕੋਈ ਗਿਣਤੀ ਨਹੀਂ, ਤਕਰੀਬਨ 100 ਤੋਂ 150 ਸਾਡੇ ਕੋਲੇ ਕੋਚ ਨੇ, ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਆਏ ਹੋਏ ਨੇ।
ਹੁਣ ਤੱਕ ਦਸਤਾਰਾਂ ਸਜਾ ਚੁੱਕੇ ਨੇ?
ਬਾਕੀ ਜਿਹੜੇ ਪ੍ਰਣ ਕਰਦੇ ਆ ਉਹਨਾਂ ਨੂੰ 7.5 ਮੀਟਰ ਦੀਆਂ ਨਵੀਆਂ ਦਸਤਾਰਾਂ ਸੰਸਥਾ ਵੱਲੋਂ ਭੇਟ ਕੀਤੀਆਂ ਗਈਆਂ।
ਇੱਕ ਵਾਰ ਆਪਾਂ ਹਰੇਕ ਸਾਲ ਮੇਨ ਗੇਟ ਬਾਬਾ ਬੰਦਾ ਸਿੰਘ ਬਹਾਦਰ ਦੇ ਕਾਲਜ ਦੇ ਸਾਹਮਣੇ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਜਾਂਦਾ ਹੈ। ਲੰਗਰ ਤਾਂ ਇੱਥੇ ਬਹੁਤ ਲੱਗਦੇ ਨੇ, ਪਰ ਹਰੇਕ ਸਾਲ ਦਸਤਾਰਾਂ ਦਾ ਲੰਗਰ ਇੱਥੇ ਲਗਾਇਆ ਜਾਂਦਾ। ਨੌਜਵਾਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਦਸਤਾਰਾਂ ਦਾ ਜਿਹੜਾ ਉਪਰਾਲਾ ਇਹ ਕੀਤਾ ਜਾਂਦਾ ਤੇ ਉਸ ਨੂੰ ਲੈ ਕੇ ਤੇ ਪਹਿਲਾਂ ਹੀ ਜੇ ਆਪਾਂ ਐਂਟਰਸ ਤੇ ਦੇਖਦੇ ਹਾਂ, ਇੱਕ ਗੱਲ ਲਿਖੀ ਹੋਈ ਹੈ, ਨਿਸ਼ਾਨੀ ਸ਼ਹਾਦਤ ਦੇ ਵਾਰਸੋ ਪ੍ਰਣ ਕਰੋ, ਕੁਝ ਵੱਡਾ ਕਰਨਾ ਹੈ, ਵੱਡਾ ਬਣਨਾ ਹੈ। ਤੇ ਮਤਲਬ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਇਹ ਗੱਲ ਲਿਖੀ ਹੋਈ ਹੈ। ਪਹਿਲਾਂ ਦੇਖੀਏ ਜਿਹੜੇ ਨੌਜਵਾਨ ਵੀਰ ਨੇ, ਸਾਡੇ ਗੁਰਸਿੱਖ ਨੌਜਵਾਨ ਵੀਰ ਨੇ, ਸ਼ਹੀਦਾਂ ਦੀ ਧਰਤੀ ਦੇ ਜਿਹੜੇ ਨੌਜਵਾਨਾਂ ਦੇ ਬੱਚੇ ਹੋਣ, ਬੱਚੀਆਂ ਹੋਣ, ਉਹਨਾਂ ਦੇ ਦਸਤਾਰਾਂ ਜਿਹੜੇ ਬੰਨ੍ਹਦੇ ਨਜ਼ਰ ਆ ਰਹੇ ਨੇ ਤੇ ਅਲੱਗ-ਅਲੱਗ ਜਿਹੜੀਆਂ ਦਸਤਾਰਾਂ ਨੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਨਾਲ ਦੀ ਨਾਲ ਦੱਸਿਆ ਵੀ ਜਾ ਰਿਹਾ ਵੀ ਜਿਹੜੀਆਂ ਇਹ ਦਸਤਾਰਾਂ ਨੇ ਬਹੁਤ ਸਾਨੂੰ ਸ਼ਹਾਦਤਾਂ ਤੋਂ ਬਾਅਦ ਜਿੱਥੇ ਸਾਡੇ ਬਾਬਿਆਂ ਨੇ ਕੁਰਬਾਨੀ ਦਿੱਤੀ ਨੇ, ਉਸ ਤੋਂ ਬਾਅਦ ਕਿਤੇ ਜਾ ਕੇ ਜਿਹੜੀਆਂ ਇਹ ਪੱਗਾਂ ਨੇ, ਜਿਹੜੀਆਂ ਦਸਤਾਰਾਂ ਨੇ, ਅੱਜ ਅਸੀਂ ਆਪਣੇ ਸਿਰਾਂ ਦੇ ਉੱਪਰ ਬੰਨ੍ਹ ਰਹੇ ਹਾਂ। ਤੇ ਉਸ ਨੂੰ ਲੈ ਕੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਕੁਝ ਵੀਰ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਦਸਤਾਰਾਂ ਦਾ ਲੰਗਰ ਲਗਾਇਆ, ਲੰਗਰ ਤਾਂ ਹੋਰ ਵੀ ਲੱਗੇ ਹੋਏ ਨੇ, ਪਰ ਦਸਤਾਰਾਂ ਦਾ ਲੰਗਰ ਲਗਾਉਣ ਦਾ ਮਹੱਤਵ ਕੀ ਹੈ?
ਸਾਡਾ 10 ਸਾਲ ਹੋ ਗਏ ਜੀ ਸਾਨੂੰ ਲਗਾਤਾਰ ਲਾਉਂਦਿਆਂ ਨੂੰ ਤੇ ਸਾਡਾ 11ਵਾਂ ਕੈਂਪ ਆ। ਲੰਗਰਾਂ ਚੋਂ ਲੰਗਰ ਇੱਕ ਦਸਤਾਰਾਂ ਦਾ ਲੰਗਰ ਹੈ ਅਜਿਹਾ ਜਿਹੜਾ ਕਿ ਸਿੱਖੀ ਨੂੰ ਪ੍ਰਫੁੱਲਤ ਕਰਦਾ ਤੇ ਸ਼ਹੀਦਾਂ ਦੀ ਪਾਵਨ ਧਰਤੀ ਤੋਂ ਵੱਡੀ ਕੋਈ ਧਰਤੀ ਨਹੀਂ ਹੈਗੀ। ਨਾ ਹੀ ਇੱਥੇ ਜਿਹੜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ, ਨਾ ਹੀ ਉਦੋਂ ਵੱਡੇ ਕੋਈ ਸ਼ਹੀਦ ਨੇ। ਇਸ ਕਰਕੇ ਜਿਹੜਾ ਸਾਡਾ ਫੁਰਨਾ ਸੀ ਵੀ ਜਿਹੜਾ ਤੁਹਾਨੂੰ ਵੈਸੇ ਵੀ ਸਿੱਖੀ ਆ ਜਿਹੜੀ ਜ਼ਿਆਦਾਤਰ ਪੱਗਾਂ ਵਾਲੇ ਸ਼੍ਰੀ ਫ਼ਤਹਿਗੜ੍ਹ ਸਾਹਿਬ ਹੀ ਮਿਲਣਗੇ ਜੀ। ਤੇ ਸਾਡਾ ਮੇਨ ਮਕਸਦ ਵੀ ਇਹੀ ਹੁੰਦਾ ਵੀ ਜਿਹੜੇ ਬਾਕੀ ਲੰਗਰਾਂ ਨਾਲੋਂ ਅਨੋਖਾ ਲੰਗਰ ਜੋ ਕਿ ਉਰੇ ਲੰਗਰ ਦਸਤਾਰਾਂ ਦਾ ਲਾਇਆ ਜਾਵੇ। ਜਿਵੇਂ ਸਾਡੇ ਨਾਲ ਪ੍ਰਿੰਸੀਪਲ ਖੜੇ ਨੇ ਪੋਲੀਟੈਕਨਿਕ ਕਾਲਜ ਦੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਇਹ ਪ੍ਰਿਤਪਾਲ ਜੀ ਨੇ ਸਾਡੇ ਪੱਤਰਕਾਰ ਨੇ, ਮਤਲਬ ਲੇਖਕ ਨੇ, ਇਹਨਾਂ ਦਾ ਬਹੁਤ ਵੱਡਾ ਰੋਲ ਆ। ਸ਼੍ਰੋਮਣੀ ਕਮੇਟੀ ਆ, ਬੰਦਾ ਬਹਾਦਰ ਕਾਲਜ ਆ, ਮਤਲਬ ਇੱਕ ਸੰਸਥਾ ਦੇ ਨਾਲ ਅਸੀਂ ਲੈ ਕੇ ਮਤਲਬ ਇੱਕ ਟੀਮ ਵਰਕ ਦੇ ਨਾਲ ਅਸੀਂ ਚੱਲੇ ਹੋਏ ਨਿਰਸਵਾਰਥ। ਪਰਮਾਤਮਾ ਕਿਰਪਾ ਕਰੇ ਅਸੀਂ ਦਿਨੋਂ ਦਿਨ ਹੋਰ ਅਪ ਹੁੰਦੇ ਜਾਂਦੇ।
ਇਹ ਵੀਰ ਜੀ 26, 27 ਔਰ 28 ਨੂੰ ਲਾਇਆ ਜਾਂਦਾ
ਪੱਕੇ ਜੇ ਰਹਿੰਦੀ ਦੁਨੀਆ ਤੱਕ 26 ਅਤੇ 27, 28 3 ਦਿਨ 11, 12, 13 ਪੋਹ ਨੂੰ ਇਹ ਦਸਤਾਰਾਂ ਦਾ ਲੰਗਰ ਲੱਗਿਆ ਹੀ ਰਹੇਗਾ ਜੀ ਪੱਕਾ।
ਤੇ ਆਪਾਂ ਅੱਜ ਪਹਿਲਾ ਦਿਨ ਹੈ, ਅੱਜ ਦੂਜਾ ਦਿਨ ਹੈ।
ਅੱਜ ਦੂਜਾ ਦਿਨ ਹੈ ਜੀ।
ਤੇ ਜਿਹੜੀ ਕਿੰਨੇ ਕੁ ਮਤਲਬ ਕਿ ਨੌਜਵਾਨਾਂ ਨੇ ਹੁਣ ਤੱਕ ਦਸਤਾਰਾਂ ਸਜਾ ਚੁੱਕੇ ਨੇ?
ਕੋਈ ਗਿਣਤੀ ਨਹੀਂ, ਤਕਰੀਬਨ 100 ਤੋਂ 150 ਸਾਡੇ ਕੋਲੇ ਕੋਚ ਨੇ, ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਆਏ ਹੋਏ ਨੇ। ਬਾਕੀ ਜਿਹੜੇ ਪ੍ਰਣ ਕਰਦੇ ਆ ਉਹਨਾਂ ਨੂੰ 7.5 ਮੀਟਰ ਦੀਆਂ ਨਵੀਆਂ ਦਸਤਾਰਾਂ ਸੰਸਥਾ ਵੱਲੋਂ ਭੇਟ ਕੀਤੀਆਂ ਗਈਆਂ।
ਇੱਕ ਵਾਰ ਆਪਾਂ ਤੁਸੀਂ ਦਿਖਾਣਾ ਚਾਹੋਗੇ ਨਾਲ ਚੱਲ ਕੇ ਵੀ ਕਿੱਦਾਂ ਦੀ ਦਸਤਾਰਾਂ ਨੌਜਵਾਨਾਂ ਦੇ ਸਜਾਈਆਂ ਜਾ ਰਹੀਆਂ?
ਹਾਂਜੀ, ਆਹ ਦੇਖੋ ਜੀ, ਜਿਹੜੇ ਕੋਚ ਨੇ ਕੋਚ ਦੇਖ ਲਓ, ਬਾਕੀ ਜਿਹੜੇ ਕੋਈ ਲੋੜਵੰਦ ਹੁੰਦਾ ਉਹ ਅੰਦਰ ਮਗਰ ਆਪਣੇ ਕੋਚ ਸਾਹਿਬਾਨ ਵੀ ਖੜੇ ਨੇ, ਮੁੰਡੇ ਖੜੇ ਨੇ, ਉਹਨਾਂ ਨੂੰ ਅਸੀਂ ਪ੍ਰੋਪਰ ਜਿਹੜਾ ਪ੍ਰਣ ਕਰਦਾ ਵੀ ਅਸੀਂ ਅੱਜ ਤੋਂ ਬਾਅਦ ਦਾੜੀ ਕੇਸ ਨਹੀਂ ਕਟਾਉਂਦੇ, ਉਹਨਾਂ ਨੂੰ ਦਸਤਾਰਾਂ ਉਧਰੋਂ ਮੁੰਡੇ ਖੜੇ ਨੇ, ਉਹ ਨਾਮ ਵਗੈਰਾ ਲੈ ਕੇ ਪ੍ਰੋਪਰ ਫਿਰ ਉਹ ਆਪਣੇ ਦਸਤਾਰਾਂ ਭੇਟ ਕਰਦੇ ਆ
ਹੂੰ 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 ਇੱਕ ਵਾਰ ਦਸਤਾਰਾਂ ਬਾਰੇ ਦੱਸਣਾ ਚਾਹੋਗੇ ਜਿਸ ਤਰ੍ਹਾਂ ਇਹ ਦਸਤਾਰਾਂ ਸਜਾਈਆਂ ਹੋਈਆਂ ਨੌਜਵਾਨਾਂ ਦੇ?
ਜੀ।
ਇਹਨਾਂ ਦੇ ਮਤਲਬ ਕਿ ਕਿਸ ਤਰ੍ਹਾਂ ਡਿਜ਼ਾਈਨ ਵਗੈਰਾ?
ਇਹਨਾਂ ਨੇ ਨਾ ਲੱਗੋ ਲੱਗ ਡਿਜ਼ਾਈਨ ਨੇ ਤੇ ਇਹਨਾਂ ਨੂੰ ਦੇਖ ਦੇਖ ਕੇ ਅਗਲਾ ਇਹਨਾਂ ਕੋਲੇ ਆਉਂਦਾ ਵੀ ਅਸੀਂ ਇਹ ਜੀ ਦਸਤਾਰ ਸਜਾਉਣੀ ਹੈ, ਕਿਉਂਕਿ ਜਿਹੜਾ ਮੇਨ ਕੰਮ ਆ ਸਾਡਾ ਕੋਈ ਰੋਲ ਨਹੀਂ, ਇਹ ਤਾਂ ਇਹਨਾਂ ਦਾ ਕੋਚਾਂ ਦੇ ਸਿਰ ਤੇ ਹੀ ਆ। ਇਹਨਾਂ ਨੂੰ ਦੇਖ ਦੇਖ ਕੇ ਅਗਲਾ ਮਤਲਬ ਖੜ ਜਾਂਦੇ ਨੇ ਵੀ ਅਸੀਂ ਇਹ ਤੋਂ ਦਸਤਾਰ ਸਜਾਉਣੀ ਹੈ, ਇਹ ਤੋਂ ਸਜਾਉਣੀ ਹੈ। ਇਹ ਮਤਲਬ ਮੇਨ ਜਿਹੜਾ ਕੰਮ ਆ ਇਹ ਇਹਨਾਂ ਦੇ ਕੋਚ ਸਾਹਿਬਾਨਾਂ ਦੇ ਸਿਰ ਤੇ ਹੀ ਆ ਜੀ।
ਇਹ ਆਕਰਸ਼ਿਤ ਦਿੱਖ ਵੀ ਬਣਦੇ ਜਦੋਂ ਨੌਜਵਾਨ ਇੱਥੋਂ ਲੰਘਦੇ ਨੇ ਵੀ ਦਸਤਾਰਾਂ ਦਾ ਲੰਗਰ ਲੱਗਿਆ, ਇੱਕ ਵਿਲੱਖਣ ਚੀਜ਼ ਹੈ।
ਬਿਲਕੁਲ, ਉਹ ਹੁਣ ਉਹ ਦੇਖੋ ਛੋਟਾ ਜਿਹਾ ਬੱਚਾ ਜਾਣੀ ਦੀ ਲਾਭ ਛੋਟੇ ਤੋਂ ਲੈ ਕੇ ਵੱਡੇ ਤੱਕ ਇੱਕ ਮਤਲਬ ਖਿੱਚ ਦਾ ਕੇਂਦਰ ਲਾ ਲਓ, ਇੱਕ ਉਹ ਹੁੰਦਾ ਵੀ ਅਸੀਂ ਇੱਥੇ ਲੰਗਰ 'ਚ ਜਾਈਏ, ਅਸੀਂ ਦਸਤਾਰ ਸਜਾਈਏ। ਹੁਣ ਉਹ ਦੇਖੋ ਹਿੰਦੂ ਜੈਂਟਲਮੈਨ ਨੇ ਮੈਨੂੰ ਲੱਗਦਾ ਵੀ ਉਹਨਾਂ ਨੇ ਵੀ ਦਸਤਾਰ ਸਜਾਈ ਹੈ।
ਇਹ ਮਾਂ-ਬਾਪ ਬੱਚਿਆਂ ਨੂੰ ਲੱਗਦਾ ਆਪ ਲੈ ਕੇ ਆਉਂਦੇ ਹੋਣਗੇ।
ਹਾਂਜੀ ਹਾਂਜੀ, ਆਪਣੇ ਆਪ ਪ੍ਰੇਰਿਤ ਹੋ ਕੇ ਇੱਕ ਦੂਜੇ ਨੂੰ ਦੇਖ ਕੇ ਲੈ ਕੇ ਆਉਂਦੇ ਆ ਤੇ ਆਪਣਾ ਇਹ ਦਸਤਾਰਾਂ ਸਜਾ ਕੇ ਜਾਂਦੇ ਆ ਜੀ।
ਤੇ ਹਰੇਕ ਸਾਲ ਉਪਰਾਲਾ ਕਰਦੇ ਹੋ ਇਹ?
ਹਰੇਕ ਸਾਲ ਲੱਗਦਾ ਤੇ ਲੱਗਦਾ ਰਹੂਗਾ ਜਿੰਨਾ ਚਿਰ ਸਰੀਰ 'ਚ ਜਾਨ ਆ, ਜਿੰਨਾ ਚਿਰ ਸਾਹਿਬਜ਼ਾਦਿਆਂ ਦਾ ਮਤਲਬ ਰਹਿੰਦੀ ਦੁਨੀਆ ਤੱਕ ਇਹ ਲੰਗਰ ਦਸਤਾਰਾਂ ਦਾ ਹਮੇਸ਼ਾ ਉਰੇ ਚੱਲਦਾ ਤੇ ਚੱਲਦਾ ਰਹੇਗਾ ਜੀ।
ਚੱਲਦਾ ਰਹੂਗਾ। ਗੱਲਬਾਤ ਕਰਦੇ ਬਲੂ ਟਰਬਨ ਵਾਲੇ ਨਾਲ। ਓਕੇ, ਸੋ ਵੀਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪ੍ਰਣ ਕਰਨ ਜਿਹੜੇ ਪ੍ਰਣ ਕਰਦੇ ਨੇ, ਦਾੜੀ ਕੇਸ ਰੱਖਦੇ ਨੇ, ਕਿ ਉਹਨਾਂ ਨੂੰ ਦਸਤਾਰਾਂ ਸਜਾਈਆਂ ਜਾਣੀਆਂ ਫ੍ਰੀ ਦੇ ਵਿੱਚ?
ਹਾਂਜੀ ਵੀਰ ਜੀ, ਸਾਡਾ ਇਹੀ ਉਪਰਾਲਾ ਹੁੰਦਾ ਕਿ ਜਿਹੜਾ ਵੀ ਸਾਡੇ ਕੋਲ ਕੇਸ ਕਤਲ ਕਰਾ ਕੇ ਆ ਰਹੇ ਨੇ ਹਨਾ, ਤੇ ਆਪਾਂ ਉਹਨਾਂ ਨੂੰ ਕਰ ਰਹੇ ਹਾਂ ਕਿ ਉਹ ਜੁੜੇ ਦੁਬਾਰਾ ਸਿੱਖੀ ਨਾਲ, ਤਾਂ ਕਰਕੇ ਆਪਾਂ ਉਹਨਾਂ ਤੋਂ ਪਹਿਲਾਂ ਪ੍ਰਣ ਕਰਾਉਂਦੇ ਹਾਂ, ਛੋਟੇ ਸਾਹਿਬਜ਼ਾਦਿਆਂ ਵੱਲ ਦੀ ਹੱਥ ਕਰਾਉਂਦੇ ਹਾਂ, ਤਾਂ ਫਿਰ ਉਹਨਾਂ ਨੂੰ ਆਪਾਂ ਦਸਤਾਰਾਂ ਫ੍ਰੀ ਦਿੰਦੇ ਹਾਂ।
ਤੇ ਉਹਨਾਂ ਨੂੰ ਮਨ ਦੇ ਵਿੱਚ ਮਤਲਬ ਕਿ ਕਿੱਦਾਂ ਮੋਟਿਵ ਕੀਤਾ ਜਾਂਦਾ ਹੈ, ਮੋਟੀਵੇਟ ਕਿੱਦਾਂ ਕਿਸ ਤਰ੍ਹਾਂ?
ਇਹਨਾਂ ਨੂੰ ਮੋਟਿਵ ਇਸ ਹਿਸਾਬ ਨਾਲ ਕੀਤਾ ਜਾਂਦਾ ਕਿ ਇਹ ਅੱਗੇ ਦੀ ਰੈਗੂਲਰ ਰਹੇ ਹਨਾ। ਆਪਾਂ ਇਹਨਾਂ ਨੂੰ ਦੱਸਦੇ ਹਾਂ ਆਪਣੇ ਪਿਛੋਕੜ ਬਾਰੇ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਗੁਰੂਆਂ ਪੀਰਾਂ ਨੇ ਕੀ ਕੀ ਕੀਤਾ ਸਾਡੇ ਲਈ, ਤੇ ਆਪਾਂ ਨੂੰ ਜਿਹੜੀ ਪੱਗਾਂ ਮਿਲਿਆ ਕੁਰਬਾਨੀ ਦੇ ਕੇ ਮਿਲੀਆਂ ਹੋਈਆਂ, ਤਾਂ ਕਰਕੇ ਫਿਰ ਇਹਨਾਂ ਨੂੰ ਦੱਸਦੇ ਹਾਂ ਕਿ ਜਦੋਂ ਉਹਨਾਂ ਨੂੰ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤਾ ਗਿਆ ਸੀਗਾ ਕੇਸਾਂ ਨੂੰ ਕਤਲ ਕਰਾਉਣ ਦੇ ਲਈ, ਤੇ ਆਪਾਂ ਨੂੰ ਜਦ ਕਿ ਕੋਈ ਲਾਲਚ ਨਹੀਂ ਦਿੱਤਾ ਜਾਂਦਾ, ਆਪਾਂ ਤਾਂ ਵੀ ਆਪਦੇ ਕੇਸ ਨਾਲ ਕਤਲ ਕਰਾ ਰਹੇ ਹਾਂ, ਤਾਂ ਫਿਰ ਉਹ ਕਿਤੇ ਨਾ ਕਿਤੇ ਉਹਨਾਂ ਲਈ ਮੋਟਿਵ ਦੀ ਗੱਲ ਹੋ ਜਾਂਦੀ ਹੈ, ਤਾਂ ਫਿਰ ਅੱਗੇ ਉਹ ਸਰਦਾਰ।
ਕਿੰਨੇ ਕੁ ਪ੍ਰਣ ਕਰ ਚੁੱਕੇ ਨੇ ਨੌਜਵਾਨ?
ਸਾਡੇ ਕੋਲ ਇਸ ਵਾਰ ਬਾਬਾ ਜੀ ਜਿੰਨੀ ਆਪਾਂ ਗਿਣਤੀ ਕੀਤੀ ਹੈ 70 ਤੋਂ 80 ਬੱਚੇ ਨੇ ਜਿਹੜੇ ਆਏ ਨੇ, ਜਿਨ੍ਹਾਂ ਨੇ ਪ੍ਰਣ ਕੀਤਾ ਹੈ।
ਕਿ ਉਹਨਾਂ ਦਾ ਐਡਰੈਸ, ਨਾਮ, ਪਿੰਡ ਦਾ ਨਾਮ, ਉਹਨਾਂ ਦਾ ਨਾਮ ਲਿਖਿਆ ਜਾਂਦਾ ਬਕਾਇਦਾ?
ਹਾਂਜੀ ਹਾਂਜੀ, ਸਾਰਾ ਕੁਝ ਲਿਖਿਆ ਜਾ ਰਿਹਾ। ਉਹ ਬਾਬਾ ਜੀ ਕੋਲ ਸਾਰੀ ਲਿਸਟ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਓਕੇ,
ਦਿਖਾ ਸਕਦੇ ਹੋ ਵੀਰ ਜੀ ਤੁਸੀਂ ਇੱਕ ਵਾਰੀ ਇਹ।
ਠੀਕ ਹੈ ਜੀ।
ਹਾਂਜੀ,
ਇਹ ਲੱਗਦਾ ਨੌਜਵਾਨ ਵੀਰ ਆਏ ਨੇ।
ਹਾਂਜੀ, ਇਹ ਨੌਜਵਾਨ ਵੀਰ ਜੀ ਆਏ ਨੇ ਤੇ ਇਹਨਾਂ ਨੇ ਪ੍ਰਣ ਕੀਤਾ ਹੈ ਕਿ ਅਸੀਂ ਅੱਗੇ ਤੋਂ ਆਪਦੇ ਕੇਸ ਰੱਖਾਂਗੇ, ਕਤਲ ਨਹੀਂ ਕਰਾਵਾਂਗੇ, ਤਾਂ ਫਿਰ ਇਹਨਾਂ ਨੂੰ ਹੁਣ ਇੱਕ ਪੱਗ ਦਿੱਤੀ ਜਾ ਰਹੀ ਹੈ ਜੀ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਿੰਘ ਨੇ ਸਾਡੇ ਕੋਲ ਹੁਣ ਪ੍ਰਣ ਕੀਤਾ ਜੀ, ਮੈਂ ਅੱਗੇ ਨੂੰ ਕੇਸ ਦਾੜੀ ਨਹੀਂ ਕਟਾਵਾਂਗਾ ਜੀ, ਤੇ ਇਹਨੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੀ ਹੱਥ ਕਰਕੇ ਕਿਹਾ ਵੀ ਮੈਂ ਅੱਗੇ ਨੂੰ ਕੇਸ ਦਾੜੀ ਨਹੀਂ ਕਟਾਊਂਗਾ ਤੇ ਮੈਂ ਅੱਗੇ ਨੂੰ ਇਹ ਦਸਤਾਰ ਸਜਾ ਕੇ ਸਾਡੇ ਕੋਲ ਦੁਬਾਰੇ ਅਗਲੇ ਸਾਲ ਆਊਗਾ ਜੀ।
ਵੀਰ ਜੀ ਕਿੱਥੋਂ ਆਏ ਹੋ?
ਬਠਿੰਡਾ ਤੋਂ ਜੀ।
ਬਠਿੰਡੇ ਤੋਂ। ਜਿੱਦਾਂ ਬਾਬਾ ਜੀ ਕਹਿ ਰਹੇ ਨੇ ਵੀ ਅੱਗੇ ਤੋਂ ਦਾੜੀ ਕੇਸ ਨਹੀਂ ਕਟਾਉਂਗੇ?
ਨਹੀਂ ਕਟਾਉਂਦੇ ਜੀ, ਅੱਜ ਤੋਂ ਬਾਅਦ ਨਹੀਂ ਕਟਾਉਂਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਪ੍ਰਣ ਕਰਕੇ ਜਾ ਰਹੇ ਹੋ?
ਹਾਂਜੀ, ਪ੍ਰਣ ਕਰਕੇ ਜਾ ਰਹੇ ਹਾਂ। ਹੁਣ 2 ਮਹੀਨੇ ਹੋ ਗਏ ਜੀ ਦਾੜੀ ਨੂੰ ਆਪਾਂ ਕੈਂਚੀ ਨਹੀਂ ਲਵਾਈ, ਕੇਸ ਵੀ ਆਪਣੇ ਰੱਖੇ ਹੋਏ ਆ ਜੀ।
ਇੱਕ ਵਾਰ ਇਤਿਹਾਸ ਬਾਰੇ ਥੋੜਾ ਦੱਸਣਾ ਚਾਹੂੰਗੇ ਵੀ ਇਤਿਹਾਸ ਪਤਾ ਜਿਹੜੇ ਧਰਤੀ ਤੇ ਆਪਾਂ ਅੱਜ ਮੌਜੂਦ
ਹਾਂਜੀ ਹਾਂਜੀ ਹਾਂਜੀ, ਇੱਥੇ ਆਪਣੇ ਜੀ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ। ਇੱਥੇ ਵਜ਼ੀਰ ਖਾਨ ਦੇ ਇੱਥੇ ਹੀ ਸਰਹੰਦ ਉਹਨਾਂ ਨੂੰ ਕੈਦ ਕਰਕੇ ਲਿਆਂਦਾ ਗਿਆ ਸੀਗਾ। ਉਹਨਾਂ ਨੂੰ ਆਪਣਾ ਧਰਮ ਕਬੂਲ ਕਰਾਉਂਦੇ ਸੀ ਜੀ ਧੱਕੇ ਨਾਲ, ਪਰ ਗੁਰੂ ਮਹਾਰਾਜ ਦੀ, ਗੁਰੂ ਪਾਤਸ਼ਾਹ ਮਹਾਰਾਜ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਇਹ ਸਬਕ ਦਿੱਤਾ ਵੀ ਆਪਾਂ ਆਪਣੀ ਸਿੱਖੀ ਨਾਲ ਜੁੜੇ ਰਹਿਣਾ, ਸੱਚੇ ਪਾਤਸ਼ਾਹ ਨੇ ਆਪਾਂ ਆਪਾਂ ਧਰਮ ਨਾਲ ਜੁੜੇ ਰਹਿਣਾ।
ਤੇ ਹੁਣ ਤੁਸੀਂ ਅੱਜ ਇਕੱਲੇ ਆਏ ਹੋ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਨੌਜਵਾਨਾਂ ਨੂੰ ਆਪਣੇ ਪਿੰਡ 'ਚੋਂ ਲੈ ਕੇ ਆਉਂਗੇ?
ਹਾਂਜੀ ਬਾਬਾ ਜੀ, ਹਾਂਜੀ। ਇੱਕ ਹੈਗਾ ਜੀ ਇੱਥੇ ਮੇਰੇ ਨਾਲ, ਉਹਦੇ ਵੀ ਮੈਂ ਦਾੜੀ ਰਖਾਤੀ, ਉਹਦੇ ਵੀ ਦਾੜੀ ਬਹੁਤ ਵੱਡੀ ਵੱਡੀ ਆ ਗਈ। ਹਾਂਜੀ।
ਜੈਕਾਰਾ ਗਜਾ ਦੇ।
ਬੋਲੇ ਸੋਨਿਆ, ਸਤਿ ਸ੍ਰੀ ਅਕਾਲ।
ਦੇਖ ਸਕਦੇ ਹੋ ਬਠਿੰਡੇ ਤੋਂ ਆਏ ਨੇ ਵੀਰ, ਹੁਣ ਇਹਨਾਂ ਦੇ ਜੋ ਦਸਤਾਰ ਹੈ ਸਜਾਈ ਜਾਊਗੀ। ਨੌਜਵਾਨ ਲਗਾਤਾਰ ਵੀਰ ਲਗਾਤਾਰ ਆ ਰਹੇ ਨੇ, ਜਿਹੜੀ ਦਸਤਾਰਾਂ ਨੇ ਫ੍ਰੀ ਦਿੱਤੀਆਂ ਜਾ ਰਹੀ ਫਿਰ ਲਗਾਤਾਰ ਇੱਥੇ?
ਹਾਂਜੀ ਵੀਰ ਜੀ, ਦਸਤਾਰਾਂ ਦੀ ਸੇਵਾ ਬਿਲਕੁਲ ਫ੍ਰੀ ਹੈ। ਜਿਵੇਂ ਸੰਗਤ ਸਾਡੇ ਕੋਲ ਦਸਤਾਰਾਂ ਦੀ ਸੇਵਾ ਕਰਕੇ ਜਾ ਰਹੀ ਹੈ, ਅਸੀਂ ਉਵੇਂ ਨਾਲ ਦੀ ਨਾਲ ਜਿਹੜੇ ਪ੍ਰਣ ਕਰ ਰਹੇ ਨੇ ਉਹਨਾਂ ਨੂੰ ਦੇ ਰਹੇ ਹਾਂ।
ਮਤਲਬ ਸੰਗਤ ਵੀ ਸੇਵਾਵਾਂ ਨਿਭਾ ਰਹੀ ਹੈ।
ਹਾਂਜੀ ਵੀਰ ਜੀ, ਬਹੁਤ।
ਤੇ ਜਿਹੜੇ ਮਤਲਬ ਕਿ ਉੱਪਰ ਸਟੇਜ ਲੱਗੀ ਹੋਈ ਹੈ, ਨੌਜਵਾਨ ਦਸਤਾਰਾਂ ਸਜਾ ਰਹੇ ਨੇ, ਇਹ ਜਿਹੜੀਆਂ ਪੱਗਾਂ ਆ ਫ੍ਰੀ ਦੇ ਰਹੇ ਹੋ ਕਿ ਜਿਨ੍ਹਾਂ ਦੇ ਬੰਨੀਆਂ ਹੋਈਆਂ ਉਹ ਦੁਬਾਰਾ?
ਕਈ ਬੱਚੇ ਇਹਨਾਂ ਚ ਇੱਦਾਂ ਦੇ ਨੇ ਜਿਹੜੇ ਪੱਗਾਂ ਦੁਬਾਰਾ ਬਣਾ ਰਹੇ ਨੇ, ਜਿਹੜੇ ਆਪਦੇ ਘਰੋਂ ਲੈ ਕੇ ਆਏ ਹੋਏ ਨੇ। ਆਪਾਂ ਸਿਰਫ ਪੱਗਾਂ ਉਹਨਾਂ ਨੂੰ ਦੇ ਰਹੇ ਜਿਹੜੇ ਪ੍ਰਣ ਕਰ ਰਹੇ ਨੇ, ਦੁਬਾਰਾ ਸਿੱਖੀ ਵੱਲ ਮੁੜ ਕੇ ਆ ਰਹੇ ਨੇ, ਆਪਦੇ ਕੇਸ ਰੱਖ ਰਹੇ ਨੇ, ਉਹਨਾਂ ਨੂੰ ਆਪਾਂ ਪੱਗਾਂ ਫ੍ਰੀ ਦੇ ਰਹੇ ਹਾਂ।
ਇਹ ਪਹਿਲੀ ਵਾਰ ਕਰਿਆ ਉਪਰਾਲਾ ਪ੍ਰਣ ਕਰਨ ਵਾਲਾ ਕਿ ਅੱਗੇ ਵੀ?
ਇਹ ਪਿਛਲੇ 10 ਸਾਲਾਂ ਤੋਂ ਚੱਲਦਾ ਆ ਰਿਹਾ ਜੀ, ਹਰ ਵਾਰ ਇਹ ਸੇਵਾ ਲੱਗਦੀ ਹੈ ਜੀ।
10 ਸਾਲਾਂ।
ਹਾਂਜੀ।
ਠੀਕ ਹੈ ਜੀ। ਕਿ ਕਿਹੜੀ ਕਿਹੜੀ ਦਸਤਾਰ ਦੀ ਆਪਾਂ ਗੱਲ ਕਰੀਏ, ਕਿਹੜੀ ਕਿਹੜੀਆਂ ਦਸਤਾਰਾਂ ਆਪਣੇ ਸਜਾ ਰਹੇ ਨੇ ਨੌਜਵਾਨ ਇੱਥੇ?
ਜਿਵੇਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਕਹਿ ਸਕਦੇ ਆਪਾਂ ਹਨਾ ਵੀ ਅੰਮ੍ਰਿਤਸਰ ਸ਼ਾਹੀ ਚੱਲ ਰਹੀ ਹੈ, ਵੱਟਾਂ ਵਾਲੀ ਪੱਗ ਚੱਲਦੀ ਹੈ, ਜਿਵੇਂ ਦਾ ਵੀ ਬੱਚੇ ਦਾ ਰੁਝਾਨ ਹੈ ਆਪਾਂ ਉਹੀ ਪੱਗ ਬੱਚੇ ਦੇ ਬੰਨ੍ਹ ਕੇ ਦਿੱਤੀ ਜਾਂਦੀ ਦੇਈਦੀ ਹੈ।
ਤੇ ਹੋਰ ਵੀਰ ਜੀ ਵੀ ਸਾਡੇ ਨਾਲ ਮੌਜੂਦ ਨੇ। ਵੀਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ, ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਹੈ?
ਹਾਂਜੀ, ਸਾਨੂੰ ਤਕਰੀਬਨ 10 ਸਾਲ ਹੋ ਗਏ ਨੇ ਜੀ ਦਸਤਾਰਾਂ ਦਾ ਇਸੇ ਤਰ੍ਹਾਂ ਲੰਗਰ ਲਗਾਉਂਦਿਆਂ ਨੂੰ, ਤੇ ਅਸੀਂ ਇੱਥੋਂ ਪ੍ਰਣ ਕਰਕੇ ਤੋਰੀਦਾ ਬੱਚੇ ਨੂੰ ਕਿ ਅੱਜ ਤੋਂ ਬਾਅਦ ਮੈਂ ਕਤਲ ਨਹੀਂ ਕੇਸ ਕਰਾਉਂਗਾ, ਤੇ ਉਸ ਨੂੰ ਅਸੀਂ ਫ੍ਰੀ ਦਸਤਾਰ ਦਿੰਦੇ ਹਾਂ। ਤੇ ਕਈ ਵਾਰ ਆਏ ਹੁੰਦਾ ਇੱਥੇ ਵੈਸੇ ਦੇਖਦੇ ਆ ਵੀ ਸੋਹਣੀਆਂ ਪੱਗਾਂ ਬੰਨੀਆਂ ਅਸੀਂ ਬਣਾ ਲਈਏ, ਤੇ ਉਹ ਕਈ ਵਾਰ ਪਹਿਲਾਂ ਸਾਨੂੰ ਨਹੀਂ ਪਤਾ ਸੀਗਾ, ਪੱਗ ਬਣਵਾ ਲਈਆਂ, ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਲਾ ਕੇ ਨਾਲ ਖੋਲ ਦਿੰਦੇ ਆ।
ਪਿੰਡ ਜਾ ਕੇ ਘਰੇ ਜਾ ਕੇ ਖੋਲ ਦਿੰਦੇ ਨੇ,
ਤੇ ਹੁਣ ਅਸੀਂ ਕੀ ਕਰਦੇ ਹਾਂ, ਨਾਲ ਉਹਨਾਂ ਦੇ ਪੇਰੈਂਟਸ ਤੋਂ, ਉਹਦੇ ਫਾਦਰ ਜਾਂ ਮਦਰ ਤੋਂ ਘਰੇ ਫੋਨ ਕਰਵਾਈਦਾ ਵੀ ਅਸੀਂ ਇਸ ਤਰ੍ਹਾਂ ਤੁਹਾਡਾ ਬੱਚਾ ਸਰਦਾਰ ਸਜਣ ਲੱਗਿਆ ਤੇ ਅਸੀਂ ਉਹਨੂੰ ਦਸਤਾਰ ਦੇ ਦਈਏ ਵੀ ਅਸੀਂ ਪ੍ਰਣ ਕਰਾਵਾਂਗੇ। ਤਾਂ ਅੱਗੋਂ ਜਿਵੇਂ ਮਾਂ ਪਿਓ ਵੀ ਬਹੁਤ ਖੁਸ਼ ਹੁੰਦੇ ਨੇ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਤੇ ਕਈ 200-300 ਬੱਚਾ ਤਕਰੀਬਨ ਸਾਡੇ ਕੋਲੋਂ ਦਸਤਾਰਾਂ ਲਿਜਾ ਚੁੱਕਿਆ। ਹਾਂ,
ਤੇ ਦਸਤਾਰਾਂ ਦੀ ਜਿਹੜੀ ਸੇਵਾਵਾਂ ਸੰਗਤ ਸਾਰੀ ਨਿਭਾਉਂਦੀ ਹੈ?
ਇਹ ਹਾਂਜੀ ਹਾਂ, ਬਸ ਸਾਰੇ ਵੀਰ ਭੈਣਾਂ ਦਾ, ਸਾਡਿਆਂ ਦਾ, ਬਾਹਰ ਵਾਲਿਆਂ ਦਾ, ਫੋਰਨ NRI ਵੀਰਾਂ ਦਾ, ਤੇ ਸਾਡੇ ਭਾਈ ਹੈਗੇ ਨੇ ਨਾਲ, ਇਹਨਾਂ ਨੇ ਸਾਰੇ ਦੇ ਸਹਿਯੋਗ ਦੇ ਨਾਲ ਅਸੀਂ ਦਸਤਾਰਾਂ ਦਾ ਇਹ ਲੰਗਰ ਲਗਾਉਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ ਇਹ ਵੀ ਆਏ ਨੇ?
ਇਹ ਵੀ ਆਏ ਨੇ ਸਾਡੇ ਕੋਲ। ਹੁਣ ਕਹਿੰਦੇ ਮੈਂ ਕੇਸ ਰੱਖਣੇ, ਦਾੜੀ ਵੀ ਰੱਖਣੀ ਹੈ, ਥੋੜ੍ਹੀ ਜਿਹੀ ਵਧਾਈ ਸ਼ੁਰੂ ਕੀਤੀ ਹੈ ਤੇ ਕਹਿੰਦੇ ਰੰਗ ਲਾਉਣਾ ਬੰਦ ਕਰਤਾ।
ਕਿੰਨੇ ਸਾਲਾਂ ਤੋਂ ਬਾਬਾ ਜੀ ਮਤਲਬ ਕਿ ਦਾੜੀ ਕੇਸ ਕਟਾ ਰਹੇ ਹੋ?
ਮੈਨੂੰ ਹੋ ਗਏ ਜੀ, ਮੈਂ 2005 ਚ ਕਟਾਈ ਸੀਗੀ, ਪਰ ਹੁਣ ਮੈਨੂੰ 6 ਮਹੀਨੇ ਹੋ ਗਏ ਮੈਂ ਗੁਰਦੁਆਰੇ ਜਾਂਦਾ ਬਾਬਾ ਦੀਪ ਸਿੰਘ, ਕਿ ਹੁਣ ਮੇਰੇ ਦਿਲ 'ਚ ਇਹੀ ਆ ਕਿ ਬਸ ਸਰਦਾਰ।
ਕਿਹੜੀ ਜਗ੍ਹਾ ਤੋਂ, ਸਥਾਨ ਤੋਂ?
ਮੈਂ ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਆਏ। ਤੇ ਅੱਜ ਪ੍ਰਣ ਕਰਕੇ ਜਾਓਗੇ ਇੱਥੇ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ ਆਏ ਨੂੰ?
ਫ਼ਤਹਿਗੜ੍ਹ ਸਾਹਿਬ ਸਾਲ ਬਾਅਦ ਆਉਣਾ ਹੁੰਦਾ ਜੀ।
ਸਾਲ ਬਾਅਦ। ਅੱਜ ਹੀ ਆਏ ਸੀਗੇ?
ਹਾਂਜੀ, ਹੁਣੇ ਆਏ ਹੀ ਹਾਂ।
ਤੇ ਦੇ ਵਿੱਚ ਕਿੱਦਾਂ ਆਏ? ਪਿੱਛੋਂ ਸੋਚ ਕੇ ਆਏ ਸੀਗੇ ਵੀ ਘਰ ਤੋਂ?
ਮਹੀਨਾ ਹੋ ਗਿਆ ਜੀ ਮੈਨੂੰ ਦਾੜੀ ਵਧਾਉਂਦੇ ਨੂੰ, ਕਿ ਹੁਣ ਸਿੱਖੀ ਰੱਖਣੀ ਆਪਣਾ।
ਤੇ ਅੱਜ ਹੁਣ ਦਸਤਾਰ ਸਜਾ ਕੇ ਜਾਓਗੇ?
ਹਾਂਜੀ ਹਾਂਜੀ।
ਚਲੋ ਇਸੇ ਖੁਸ਼ੀ ਵਿੱਚ ਕਿ ਜੈਕਾਰਾ ਲਗਾ ਦਿਓ ਬੋਲੇ ਸੋਹਣੇ ਹਾਲ ਦਾ।
ਬੋਲੇ ਸੋਨਿਹਾਰ, ਸਤਿ ਸ੍ਰੀ ਅਕਾਲ।
ਲਗਾਤਾਰ ਜਿਹੜੇ ਵੀਰ ਨੇ ਦੇਖ ਸਕਦੇ ਹੋ ਵੀ ਵਾਪਸ ਸਿੱਖੀ ਵੱਲ ਤੇ ਧਰਮ ਦੇ ਵੱਲ ਮਤਲਬ ਕਿ ਪਰਤਦੇ ਹੋਏ ਨਜ਼ਰ ਆ ਰਹੇ ਨੇ ਤੇ ਬਹੁਤ ਵੱਡਾ ਸੁਨੇਹਾ ਅੱਜ ਇੱਕ ਇਸ ਦਸਤਾਰਾਂ ਦੇ ਲੰਗਰ ਦੇ ਵਿੱਚ ਬਹੁਤ ਵੱਡਾ ਸੁਨੇਹਾ ਜਾ ਰਿਹਾ ਇਹਨਾਂ ਨੌਜਵਾਨਾਂ ਦੇ ਨਾਲ, ਕਿਉਂਕਿ ਦੇਖ ਸਕਦੇ ਹੋ ਵੀ ਬਾਬਾ ਜੀ ਦਸਤਾਰ ਦੇ ਰਹੇ ਨੇ ਇਹਨਾਂ ਨੂੰ, ਮਤਲਬ ਕਿ ਵਧੀਆ ਸੁਨੇਹਾ ਇਹਨਾਂ ਨੌਜਵਾਨਾਂ ਦਾ, ਜਿਸ ਤੇ ਇਹਨਾਂ ਨੇ ਦਸਤਾਰਾਂ ਦਾ ਲੰਗਰ ਲਾਇਆ ਹੋਇਆ ਤੇ ਹਰੇਕ ਸਾਲ ਕਹਿੰਦੇ ਵੀ ਪਿਛਲੇ 10-15 ਸਾਲਾਂ ਤੋਂ ਜਿਹੜਾ ਇਹ ਦਸਤਾਰਾਂ ਦਾ ਲੰਗਰ ਹੈ ਇਸੇ ਧਰਤੀ ਤੇ ਲਗਾਇਆ ਜਾਂਦਾ।
ਇਹ ਜਿਹੜਾ ਸਾਡਾ ਦਸਤਾਰਾਂ ਦਾ ਲੰਗਰ ਆ ਤਕਰੀਬਨ ਪਿਛਲੇ 10-11 ਸਾਲਾਂ ਤੋਂ ਲਾਇਆ ਜਾ ਰਿਹਾ ਹੈ ਇੱਥੇ, ਕਿਉਂਕਿ ਸੋਸ਼ਲ ਮੀਡੀਆ ਤੇ ਪਤਾ ਲੱਗਦਾ ਵੀ ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਇਕੱਲੇ ਆਪਾਂ ਨੂੰ ਲੰਗਰ ਦੀ ਜ਼ਰੂਰਤ ਨਹੀਂ ਰਹੀ, ਹੋਰ ਵੀ ਬਹੁਤ ਸਾਰੇ ਇੱਥੇ ਜਿੱਦਾਂ ਤੁਸੀਂ ਦੇਖਿਆ ਦਵਾਈਆਂ ਦੇ ਲੰਗਰ, ਐਨਕਾਂ ਦੇ ਲੰਗਰ ਜਾਂ ਹੋਰ ਕਿਸੇ ਇਸ ਤਰ੍ਹਾਂ ਦੀ ਸੋਚ ਕੇ ਦਸਤਾਰਾਂ ਦਾ ਲੰਗਰ ਅੱਜ ਤੋਂ 10 ਸਾਲ ਪਹਿਲਾਂ ਲਾਉਣ ਲੱਗੇ ਸੀ। ਜਾਂ ਹੁਣ ਹੀ ਇੱਕ ਪਠਾਨਕੋਟ ਤੋਂ ਪਰਿਵਾਰ ਆਇਆ ਜੀ, ਉਹ ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਅੱਜ ਤੋਂ ਬਾਅਦ ਪੱਗ ਨਹੀਂ ਲਾਵਾਂਗੇ। ਪੱਗ ਉਹ ਇੱਥੋਂ ਬੰਨ੍ਹ ਕੇ ਗਏ ਨੇ, ਉਹ ਆਪਣੇ ਬੱਚੇ ਦੇ ਵੀ ਬਣਵਾਈ ਆ, ਉਹਨਾਂ ਦੇ ਸਹੁਰਾ ਸਾਹਿਬ ਵੀ ਨਾਲ ਸੀਗੇ ਜੀ, ਔਰ ਉਹ ਹਿੰਦੀ ਬੋਲਦੇ ਨੇ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਇਦਾਂ ਦਾ ਮਤਲਬ ਸਾਡੀ ਇੱਕ ਪੱਗ ਦੀ ਸ਼ਾਨ ਆ ਜਿਹੜੀ ਉਹ ਦੁਨੀਆ ਦੇ ਵਿੱਚ ਬਰਕਰਾਰ ਰਹਿੰਦੀ ਆ ਤੇ ਅੱਗੇ ਵੱਧਦੀ ਆ, ਸਾਨੂੰ ਬੜਾ ਮਾਣ ਆ ਇਸ ਚੀਜ਼ ਦੇਖੋ, ਇਹ ਸਾਡੇ ਦਸ਼ਮੇਸ਼ ਪਿਤਾ ਜੀ ਨੇ ਸਾਨੂੰ ਬਖਸ਼ੀ ਹੋਈ ਇੱਕ ਐਸੀ ਉਹ ਆ ਵੀ ਮਤਲਬ ਹਜ਼ਾਰਾਂ ਦੇ ਵਿੱਚੋਂ ਲੱਖਾਂ ਦੇ ਵਿੱਚੋਂ ਵੀ ਵੱਖਰਾ ਪਛਾਣਿਆ ਜਾਂਦਾ ਬੰਦਾ।
ਆਪਾਂ ਜੇ ਗੱਲ
ਤੁਸੀਂ ਟ੍ਰੇਨ 'ਚ ਚਲੇ ਜਾਓ, ਕਿਤੇ ਬਾਹਰ ਚਲੇ ਜਾਓ, ਕਿਤੇ ਬਾਹਰ ਆਊਟ ਆਫ ਪੰਜਾਬ ਚਲੇ ਜਾਓ, ਤੁਹਾਡੀ ਦਸਤਾਰ ਦੇ ਕੇ ਤੁਹਾਡਾ ਮਾਣ ਸਤਿਕਾਰ ਵਧੇਗਾ ਤੇ ਤੁਹਾਨੂੰ ਮਾਣ ਉਹਦਾ ਵੱਖਰਾ ਮਿਲੇਗਾ। ਇਹ ਮੰਨਣੀ ਪਏਗੀ ਗੱਲ।
ਉਹ ਤਾਂ ਹੈ। ਲਗਾਤਾਰ ਦਸਤਾਰਾਂ ਦੇ ਲੰਗਰ ਦੀ ਜਿਹੜੀ ਕਵਰੇਜ ਆ ਤੁਹਾਡੇ ਤੱਕ ਸਾਂਝੀ ਕਰ ਰਹੇ ਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਵੀ ਕਰਦੇ ਰਹੋ। ਇੱਕ ਬਹੁਤ ਵਧੀਆ ਮੈਸੇਜ ਇਸ ਦਸਤਾਰਾਂ ਦੇ ਲੰਗਰ 'ਚੋਂ ਜਾ ਰਿਹਾ ਤੇ ਹਰਪ੍ਰੀਤ ਸਿੰਘ ਵੀਰ ਜੀ ਸਾਡੇ ਨਾਲ ਮੌਜੂਦ ਨੇ। ਵੀਰ, ਜਿਹੜੇ ਲੋੜਵੰਦ ਪਰਿਵਾਰ ਆਉਂਦੇ ਨੇ, ਨੌਜਵਾਨ ਆਉਂਦੇ ਨੇ, ਕੀ ਉਹਨਾਂ ਨੂੰ ਦਸਤਾਰਾਂ ਵੀ ਮੁਫਤ ਦਿੱਤੀ ਜਾਂਦੀ ਹੈ?
ਲੋੜਵੰਦ ਨੂੰ ਜੇ ਰਸਤੇ 'ਚ ਵੀ ਕੋਈ ਜਾਂਦਾ ਜਾਂ ਕੋਈ ਪਾਠੀ ਸਿੰਘ ਆ, ਕੋਈ ਗ੍ਰੰਥੀ ਸਿੰਘ ਆ, ਕੋਈ ਵੀ, ਉਹਨੂੰ ਨਵੀਂ ਦਸਤਾਰ ਉੱਥੋਂ ਦਿੱਤੀ ਜਾਂਦੀ ਹੈ ਜੀ। ਜਾਂ ਜਿਹੜਾ ਕੋਈ ਹੋਰ ਵੀ ਮਾਤੜ ਭਾਈ ਆ ਜਿਹੜਾ ਲੋੜਵੰਦ ਆ, ਉਹਨੂੰ ਦਸਤਾਰਾਂ ਦਿੱਤੀਆਂ ਜਾਂਦੀਆਂ ਨੇ। ਜਿਹੜਾ ਕੋਈ ਛੋਟਾ ਬੱਚਾ ਜਾਂ ਜਿਹੜੇ ਬੱਚੀਆਂ ਨੇ ਦਮਾਲੇ ਵਾਲੀਆਂ, ਉਹਨਾਂ ਦੇ ਦਮਾਲੇ ਬੰਨ੍ਹ ਕੇ ਸਜਾਏ ਜਾਂਦੇ।
ਦਮਾਲੇ ਬੰਨ੍ਹ ਕੇ ਸਜਾਏ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਤੇ ਆਉਣ ਵਾਲੀ ਜਿਹੜੀ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਦਸਤਾਰਾਂ ਦੇ ਲੰਗਰ ਦੇ ਵਿੱਚ?
ਮੈਸੇਜ ਇਹੀ ਆ ਵੀ ਮਤਲਬ ਨਸ਼ਿਆਂ ਤੋਂ ਦੂਰ ਹੋ ਕੇ ਗੁਰਬਾਣੀ ਤੇ ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ ਅਤੇ ਦਸਤਾਰਾਂ ਸਜਾਓ। ਜਿਹੜਾ ਸਾਡਾ ਮੇਨ ਖਾਬ ਆ ਵੀ ਸਾਡਾ ਖਾਬ ਪੱਗਾਂ ਵਾਲਾ ਪੰਜਾਬ, ਸ਼ਹੀਦਾਂ ਦੀ ਧਰਤੀ ਤੇ ਤੁਸੀਂ ਆਏ ਹੋ, ਇੱਕ ਪ੍ਰਣ ਕਰਕੇ ਜਾਈਏ ਵੀ ਅਸੀਂ ਫ਼ਤਹਿਗੜ੍ਹ ਸਾਹਿਬ ਆਏ ਸੀ, ਉੱਥੋਂ ਸਾਨੂੰ ਦਸਤਾਰ ਮਿਲੀ ਸੀ, ਵੀ ਅਸੀਂ ਉਹਦੀ ਲਾਜ ਰੱਖੀਏ।
ਤੇ ਸਾਨੂੰ ਸ਼ਹੀਦਾਂ ਦੀ ਧਰਤੀ ਤੇ ਆਉਣਾ ਕਿਸ ਤਰ੍ਹਾਂ ਚਾਹੀਦਾ, ਇਹ ਵੀ ਇੱਕ ਮੈਸੇਜ ਦੱਸ ਦਿਓ।
ਹੁੱਲੜਬਾਜੀ ਨਾਲ ਨਹੀਂ ਆਉਣਾ ਚਾਹੀਦਾ, ਜਿਵੇਂ ਮੋਟਰਸਾਈਕਲਾਂ ਤੇ ਕੋਈ ਸਲੈਂਸਰ ਲਾ ਕੇ, ਕੋਈ ਟਰੈਕਟਰਾਂ ਤੇ ਟਿਕ ਟਿਕ ਉੱਚੀ ਆਵਾਜ਼ਾਂ ਕਰਕੇ ਗਾਣੇ ਵਜਾਉਂਦੇ ਆ, ਇਹ ਬਿਲਕੁਲ ਗਲਤ ਨੇ, ਉਹ ਇੱਕ ਕਿਸਮ ਦੇ ਦੋਸ਼ੀ ਨੇ। ਆਉਣਾ ਤੁਸੀਂ ਨਿਮਰਤਾ ਨਾਲ ਆਓ, ਸਹਿਜਤਾ ਨਾਲ ਆਓ, ਨਾ ਸੰਗਤ ਰਾਹ ਜਾਂਦੀ ਨੂੰ ਤੰਗ ਕਰੋ ਕਿਸੇ ਵੀ ਤਰ੍ਹਾਂ ਦਾ। ਤੁਸੀਂ ਇੱਕ ਸੰਗਤ ਰੂਪੀ ਨਿਮਰਤਾ ਨਾਲ ਆਓ।
ਨਿਮਰਤਾ ਦੇ ਨਾਲ।
ਹਾਂਜੀ ਹਾਂਜੀ, ਨਿਮਰਤਾ ਨਾਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਕਵਰੇਜ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ।